پردھان، اوہناں دا وی دھنواد کردے آں۔ منجیت سنگھ پنچ، اوہناں دا وی بہت بہت دھنواد کردے آں۔ ساڈے ترلوچن سنگھ جی، سنتوکھ سنگھ جی، ترلوک سنگھ ਜੀ، گیتا سمرا کینیڈا، اوہناں دا وی دھنواد کردے آں۔ امرت کھیرتا، بہت بہت دھنواد۔ ساڈے تیرتھ رام جی خزانچی، اوہناں دا وی دھنواد کردے آں۔ بہت بہت دھنواد ساڈے ورن بنگر چک حکیم والے، اوہناں دا وی دھنواد کردے آں۔ نریش کمار پردھان، بہت بہت دھنواد کردے ایہناں بھراواں دا۔ منجیت مٹھنڈا، اوہناں دا وی دھنواد کردے آں۔ بہت بہت دھنواد ساڈے ہرجیت سنگھ ناگرا کینیڈا والے، بلویر سمرا کینیڈا، بھندا سمرا، ایہناں دا وی دھنواد کردے آں۔ پما سمرا، اوہناں دا وی بہت بہت دھنواد دل دی گہرائیاں چوں کردے آں۔ امریک سمرا، ہربھجن سنگھ، اوہناں دا وی دھنواد کردے آں۔ بہت بہت دھنواد ساڈے منجیت ਸਮਰਾ ਜੀ، کلوندر رانا USA ویرے دونے، اوہناں دا وی دھنواد کردے آں۔ آشو UK۔
یادگاری پلاں نوں کیمرے دی اکھ دے وچ قید کیتا جا رہیا ہے۔ PB 36 لائیو، کمل بھرا امن ہونی ویرے، ایہہ وڈے کیمرے فوکس کری بیٹھے آ۔ اج دے دن دی وڈی مبارکباد ہے۔ دیشاں ودیشاں دی دھرتی دے اتے وی اج دا وڈا میلہ لائیو کوریج کیتا جاوے گا۔ ایدھر ساڈے بھارت بھوشن جی، ہردیپ سنگھ جی ساڈے درمیان، پولیس پرشاسن وڈیاں ذمہ واریاں، اج وڈے مان تے سنمان قید کیتا جا رہیا ہے، کیونکہ نہ وقت روکیاں رکدا ہے، نہ زور چلے تقریباً دیاں ایہہ بولدیاں نیں۔ فیر جدوں لنگھیا ویلا چیتے آؤندا ہے کہ زندگی دے لے لوو نظارے ਮਿੱਤਰੋ، ایہہ ਦਿਨ ਆਉਣੇ ਨਹੀਂ ਦੁਬਾਰੇ ਮਿੱਤਰੋ۔ ਲੰਘ ਗਿਆ ਵੇਲਾ ਫੇਰ ਪਛਤਾਓਗੇ ਤੇ ਬੀਤੇ ਵੇਲੇ ਦੀ ਯਾਦ ਬਣ ਰਹਿ ਜਾਓਗੇ। ਸਾਡੇ ਜਿੰਨੇ ਵੀ ਸਤਿਕਾਰਯੋਗ ਮੁੱਖ ਮਹਿਮਾਨ ਨੇ, ਮੈਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਅੱਜ ਰੰਗਲੇ ਪੰਜਾਬ ਦੀ ਧਰਤੀ ਦੇ ਵਿੱਚ ਚੌਥੇ ਸਾਲ
ਸਾਰੀਆਂ ਮਾਣਯੋਗ ਸ਼ਖਸੀਅਤਾਂ ਦਾ ਅੱਜ ਦੇ ਕੱਪ ਦੇ ਵੱਡਾ ਐਂਡ ਦੇਖਾਂਗੇ ਸਹਿਯੋਗ ਹੈ। ਯਾਦਗਾਰੀ ਤਸਵੀਰ।
ਇੱਕ ਦੀ ਟੱਕਰ ਆ ਚੌਂ ਦੇ ਵਿੱਚੋਂ, ਡਬਲ ਟੱਚ ਤੇ ਆਉਂਦਾ ਫੇਰ।
ਪੈਂਦਾ ਏ, ਜਿੰਨੇ ਮਰਜ਼ੀ ਉੱਚੇ ਹੋ ਜਾਓ, ਨੀਵੇਂ ਰਹਿਣਾ ਪੈਂਦਾ ਏ।
ਓ ਛਾਂਗਾ ਘਰ ਤੱਕ ਛੱਡਣ ਆਉਂਦਾ ਛਾਂਗਿਆ ਜਿਹਦਿਆਂ ਤੋਂ। ਓ ਨਸ਼ਾ ਆਸ਼ਕੀ ਆਲਸ ਦਿੰਦੇ ਮਾਰ ਖਿਡਾਰੀਆਂ ਨੂੰ। ਓ ਚੰਗੇ ਉਸਤਾਦ ਤੇ ਚੰਗੇ ਲਾਡਿਆ ਸੌਖੇ ਢਹਿੰਦੇ ਨਹੀਂ। ਓ ਸਿੰਘ ਸ਼ੇਰ ਤੇ ਬਾਜ਼ ਕਦੇ ਗੁਲਾਮੀ ਸਹਿੰਦੇ ਨਹੀਂ। ਵਿਸ਼ਾਲ ਫੜ ਕੇ ਵਿਖਾ। ਫੇਰ ਦੁਬਾਰਾ ਕਹਿੰਦੇ ਇਹ ਦਿਨ ਆਉਣਾ ਹੈ। ਅਜ ਭਾਗਾਂ ਭਰਿਆ ਦਿਨ।
ਓਏ ਮੁੰਡਾ ਕਰਦਾ ਕੋਸ਼ਿਸ਼, ਪਰ ਚੱਕ
ਹਜ਼ਾਰ ਦਿੱਤਾ ਜਾਵੇਗਾ। ਲੈ ਬਈ ਜਾਪਿਆ, ਸਮਝਾ ਤਾ ਸਮਨ ਨੂੰ ਯਾਰਾ। ਮੋਟਰਸਾਈਕਲ ਨਗਦ।
ਰਾਸ਼ੀਆਂ ਜਿੱਤੀਆਂ ਹੋਈਆਂ, ਪਰ ਜਾਪਾ ਕਹਿੰਦਾ ਪਹਿਲਾਂ ਮੈਨੂੰ ਤੇ ਜੱਫੇ ਲਾਉਣ ਦਿਓ, ਮੈਂ ਦੇਖਾਂ ਯਾਰ, ਪਰ ਸਾਗਰ ਫੜਨਾ ਕਿਹੜਾ ਸੌਖਾ।
ਜੇਤੂ ਮੁੰਡਾ ਕਬੱਡੀ ਪਾ ਰਿਹਾ ਹੈ। ਦੂਜੇ ਪਾਸੇ ਦੇਖਾਂਗੇ ਮੁੰਡੇ ਚਾਰ ਖੜੇ ਐ, ਹੁਣ ਚਾਰਾਂ ਵਿੱਚੋਂ ਦੇਖਾਂਗੇ ਮੁੰਡਾ ਕਿਹੜਾ ਕਮਾਲ ਕਰਦਾ ਹੈ, ਕਿਹੜਾ ਬੱਲੇ ਬੱਲੇ ਕਰਾਉਂਦਾ ਹੈ। ਇਹ ਗੱਲਾਂ ਕਹਿੰਦੇ ਸਮੇਂ ਨੇ ਆਉਣੀਆਂ। ਉਧਰ ਪਈ ਹੋਈ ਕਬੱਡੀ ਦੇ, ਓਏ ਮੁੰਡਾ ਬੱਲੇ ਬੱਲੇ।
ਕਮਾਲ, ਕਪੂਰਥਲੀਆ ਮੁੰਡਾ ਲਾ ਚੋਟੀ ਦਾ ਜੱਫਾ, ਓਏ ਅੰਕਾਂ ਦਾ ਵਾਧਾ ਕਰ ਗਿਆ। ਜਾਪਿਆ ਸਮਨ ਨੂੰ ਸਮਝਾ ਦੇ। ਢੰਡਾ ਸਾਹਿਬ ਕਹਿੰਦੇ ਨਾਲ ਸੂਰਜ 8000 ਦਿੱਤਾ ਜਾਣਾ, ਜ਼ੋਰ ਲੱਗਾ ਹੋਇਆ।
ਆਹ 8000 ਕਹਿੰਦੇ ਦਿੱਤਾ ਜਾਣਾ। ਇੱਧਰ ਕਬੱਡੀ ਫੇਰ ਪਾਈ ਹੋਈ ਹੈ, ਨਾਲ ਲੱਗਿਆ ਜ਼ੋਰ ਆ ਰਿਹਾ ਕਹਿੰਦੇ ਅੱਜ ਦੇ ਦਿਨ ਦਾ।
ਹੁਣ ਤੋਂ ਕਹਿੰਦੇ ਵੀ ਜਿਹੜਾ ਵੀ ਜਾਫੀ ਜੱਫਾ ਲਾਵੇਗਾ, ਦੋ ਜੱਫਿਆਂ ਦਾ 3000 ਦਿੱਤਾ ਜਾਵੇਗਾ। ਪਿੰਡ ਵਾਲਿਆਂ ਤੇ 8 ਹੈ ਹੀ ਆ, ਤੇ ਇਧਰੋਂ ਹੁਣ ਜਿਹੜਾ ਵੀ ਜਾਫੀ ਜੱਫਾ ਲਾ ਗਿਆ, ਉਹ 3000 ਦਿੱਤਾ ਜਾਣਾ। ਫਰੀਦੂ, ਆ ਫਰੀਦੂ, ਮੈਨੂੰ ਪਤਾ ਸੀ ਹੁਣ ਇਹਨਾਂ ਨੇ ਚਿੰਬੜਨਾ, ਕਿਉਂਕਿ ਗੱਲ 3000 ਦੀ ਹੈ। ਉਹ ਸਾਹਮਣੇ ਪਹਿਲਾ, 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 ਪਹਿਲਾ।
ਫਰੀਦੂ, ਆਹ ਕਰ ਗਿਆ ਕਿਆਲ, ਮੁੰਡਾ ਬੱਲੇ ਬੱਲੇ ਕਰਾ ਗਿਆ ਹੈ। ਬਾਈ ਕਿੰਨੇ ਦਾ ਜੱਫਾ ਲਾ ਗਿਆ ਹੈ?
ਇਹ 1500 ਦਾ ਇੱਕ ਖੇਡਦਾ ਹੈ। ਹਰ ਕਿਤੇ ਵੀ ਜਿੰਨੇ ਚੱਕਾਂ ਵਾਲੇ ਵੀ ਉੱਠੇ ਆ, ਦੁਆਬਾ ਪੇਂਡੂ ਲੀਗ ਦੇ ਵਿੱਚੋਂ ਉੱਠੇ ਆ, ਕਿਉਂਕਿ ਗਰਮੀ ਦੇ ਵਿੱਚ ਮਿਹਨਤਾਂ ਲਾਡੇ ਬਾਈ ਹੋਣਾਂ ਨੇ ਕਰਵਾਈਆਂ। ਪੇਂਡੂ ਲੀਗ ਵੱਡੇ ਪੱਧਰ ਤੇ ਚੱਲਦੀ ਆ, ਉਹ ਵੀ ਸੀਜ਼ਨ ਸ਼ੁਰੂ ਹੋ ਜਾਣਾ। ਪਰ ਜਾਪਾ
ਵਧਿਆ ਹੋਇਆ ਹੈ। ਪੈਂਦੀਆਂ ਕਬੱਡੀਆਂ, ਕਬੱਡੀ ਪਾ ਰਿਹਾ, ਉਹ ਚਾਰ ਖੜੇ ਆ, ਉਹ ਚਾਰਾਂ ਵਿੱਚੋਂ ਮੁੰਡਾ ਲੱਗਿਆ ਇੱਕ ਕੰਨੀ ਤੋਂ, ਉਹ ਕਮਾਲ ਹੋ ਜਾਣੀ ਹੈ। ਓਏ ਮੁੰਡਾ ਪਿੰਡ ਵਾਲਾ ਦਰਵੇਸ਼ ਪਿੰਡੀਆ ਕਰਦਾ ਕੋਸ਼ਿਸ਼ ਕਿ ਜਿਸ ਰਸਤੇ ਦਾ ਪਤਾ ਨਾ ਹੋਵੇ, ਓਏ ਉਸ ਰਸਤੇ ਨਾ ਬਹੀਏ। ਓਏ ਮੁੰਡਾ ਜਾਪਾ, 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 ਓਏ ਕਰ ਗਿਆ ਕਮਾਲ।
ਜਾਪਾ ਤੇ ਮਲਿਆਂ ਦਾ ਜਾਫਾ ਹੈ, ਲਾ ਲਾ ਜੱਫੇ, ਉਹ ਕੁੱਟ ਕੁੱਟ ਚਾੜ੍ਹਦਾ ਕੁਟਾਪਾ ਏ। ਇਹ ਜਾਪਾ ਮਲਿਆਂ ਦਾ ਜਾਫਾ ਏ। ਤਾੜੀ ਮਾਰਿਓ ਮਲਿਆਂ ਦੇ ਜਾਫੇ ਦੇ ਵਾਸਤੇ।
ਓਏ ਦਰਵੇਸ਼ ਪਿੰਡ ਵਾਲੇ।
ਯਾਰ ਦੇ ਮਾਨ ਸਨਮਾਨ ਅਮਰੀਕ ਸਿੰਘ ਜੀ ਮੀਕਾ ਵੱਲੋਂ ਜਾਪੇ ਦੇ ਜੱਫੇ ਤੋਂ ਖੁਸ਼ ਹੋ ਕੇ ਆ ਪੈਸੇ।
ਨਾਲ ਬੇਨਤੀ ਆ ਜੀ।
ਰਾਤਾਂ ਨੂੰ ਨਹੀਂ ਸੌਂਦੇ ਜਿਨ੍ਹਾਂ ਦਿਨੇ ਅੱਗ ਲਾਉਣੀ, ਉਹ ਡਰਦੇ ਨਹੀਂ ਹੁੰਦੇ ਜਿਨ੍ਹਾਂ ਦੁਨੀਆ ਡਰਾਉਣੀ। ਉਹ ਕਈ ਵਾਰੀ ਅੱਖਾਂ ਉੱਤੇ ਬੰਨ੍ਹ ਪੱਟੀਆਂ, ਧਾਗੇ ਸੂਈ ਵਾਲੇ ਨੱਕੇ ਚੋਂ ਲੰਘਾਉਣੇ ਪੈਂਦੇ ਆ। ਐਵੇਂ ਰਹਿੰਦੇ ਲੋਕ ਚੰਗੇ ਦਿਨ ਉਡੀਕਦੇ।
ਓਏ ਦਿਨ ਚੰਗੇ ਆਉਂਦੇ ਨਹੀਂ, ਲਿਆਉਣੇ ਪੈਂਦੇ ਆ। ਕਿ ਦਿਨ ਚੰਗੇ ਆਉਂਦੇ ਨਹੀਂ, ਲਿਆਉਣੇ ਪੈਂਦੇ ਆ। ਓਏ ਸ਼ੌਕੀ ਕਮਾਲ ਕਰੀ ਤੁਰਿਆ ਹੋਇਆ ਹੈ।
ਕਮਾਲ ਕਰੀ ਆਉਂਦਾ। ਜੀਤਾ ਸਮਰਾ ਕੈਨੇਡਾ, ਕੁਲਜਿੰਦਰ ਸਮਰਾ ਕੈਨੇਡਾ, ਅਮਰਤ ਸਮਰਾ, ਭਿੰਦਾ ਤੇ ਪੰਮਾ ਸਮਰਾ, ਤਾਰੀ ਸਮਰਾ, ਦਲਵੀਰ ਤੇ ਜਸਵਿੰਦਰ।
ਓਏ ਜ਼ੋਰਦਾਰ ਤਾੜੀਆਂ ਮਾਰ ਦਿਓ, ਕਹਿੰਦੇ ਲਾਸਟ ਮੈਚ।
ਖਾਨ ਭਿੜਦੇ ਤੇ ਵੱਜਦੇ ਆ ਧੱਕੇ ਜੀ, ਤੇ ਹੁੰਦਾ ਬੜਾ ਇਕੱਠ ਬੱਲਿਆ, ਬੜੇ ਸ਼ੌਕ ਨਾਲ ਖੇਡਦੇ ਕਬੱਡੀ ਜੱਟ ਬੱਲਿਆ। ਆਹ ਜੰਟਾ ਵੱਧ ਚੁੱਕਾ ਦੋ ਜੱਫਿਆਂ ਦਾ, 10,000 ਹੋ ਗਿਆ ਪਿੰਡ ਦਾ। ਜਿਹੜਾ ਗੱਭਰੂ ਦੋ ਜੱਫੇ ਲਾ ਗਿਆ, 10,000 ਦਿੱਤਾ ਜਾਣਾ ਹੈ। ਸਾਡੇ ਜੀਤਾ ਸਮਰਾ ਜੀ, ਕੁਲਜਿੰਦਰ ਸਮਰਾ ਜੀ, ਅਮਰਤ ਸਮਰਾ ਜੀ, ਪਿੰਦਾ ਤੋਂ ਗੱਡੀ ਦਾ। ਆਓ ਕਹਿੰਦੇ ਪਿੰਡ ਦਰਵੇਸ਼ ਦੇ ਵਿੱਚ ਮੇਲਾ ਲੱਗਣਾ, ਲੱਗਣਾ ਯਾਰੋ ਖੇਡ ਕਬੱਡੀ ਦਾ। ਆਹ ਜ਼ਾਕਰ ਹੁਸੈਨ ਦੀ ਕਬੱਡੀ ਤੇ ਔਜਲਿਆਂ ਵਾਲਾ, ਔਜਲਿਆਂ ਵਾਲਾ ਇਸ ਸਮੇਂ ਜੱਫਾ ਲਾਉਣ ਦੀ ਸੱਜਣਾ। ਮੇਲਾ ਚਲੋ ਚਲੀ ਦਾ ਹੈ ਤੇ ਹੱਸਦੇ ਖੇਡਦੇ ਆਪਾਂ ਇਸ ਵਿੱਚ ਤੁਰ ਜਾਣਾ। ਲਓ ਮੇਲਾ ਚੱਲ ਰਿਹਾ ਹੈ ਦਰਵੇਸ਼ ਪਿੰਡ ਦੇ ਵਿੱਚ। ਅੱਜ ਭਾਗਾਂ ਭਰਿਆ 9 ਮਾਰਚ ਦਾ ਦਿਨ ਹੈ। ਆਹ ਲੱਗੀਆਂ ਹੋਈਆਂ ਵੱਡੀਆਂ ਰੌਣਕਾਂ, ਨੇੜੇ ਹੀ ਗਵਾਂਢ ਪਿੰਡ ਧੰਨੀ ਪਿੰਡ ਦੇ ਵਿੱਚ ਵੀ ਬਹੁਤ ਵੱਡਾ ਕਬੱਡੀ ਕੱਪ ਖੇਡਿਆ ਜਾ ਰਿਹਾ ਹੈ। ਲਾਡੀ ਸਪੇਨ ਜੀ ਰੇਡਰ ਦੇ ਵਾਸਤੇ 2000 ਰੁਪਈਆ ਭੇਜਦੇ ਆ। ਬਹੁਤ ਬਹੁਤ ਧੰਨਵਾਦ ਹੈ ਜੀ ਲਾਡੀ ਸਪੇਨ ਜੀ। ਗਿਆ ਇਲਾਕੇ ਜ਼ੋਰ ਚੋਬਰਾਂ ਦਾ, ਕੰਡਾ ਵੀ ਨਹੀਂ ਚੁਭਦਾ ਜਿਸਮ ਕਠੋਰ ਚੋਬਰਾਂ ਦਾ। ਚੜ੍ਹੀ ਉਮਰ ਤੇ ਆਓ ਚਮੀ ਲਓ ਇਧਰਲੇ ਪਾਸੇ ਮੈਂ ਦੇਖਦਾ ਕੀ ਹੋ ਗਿਆ ਖੇਡ ਮੈਦਾਨ ਅੰਦਰ। ਬੱਲੇ ਬੱਲੇ ਪਿੰਡ ਦਾ ਗੱਭਰੂ ਇਸ ਸਮੇਂ ਆਓ ਵਿਸ਼ਾਲ ਮੈਨੂੰ ਲੱਗਦਾ ਚਿੰਬੜ ਗਿਆ, ਐ ਚਿੰਬੜਦਾ ਜਿਵੇਂ ਝਪਟ ਮਾਰਦਾ ਚੀਤਾ, ਲੋਕੋ ਫੜਨੇ ਸੌਖੇ ਨਹੀਂ। ਦੁੱਲਾ ਲੱਖਾ ਤੇ ਕੁਲਜੀਤਾ। ਉਹ ਪਿੰਡ ਦੇ ਤਿੰਨੇ ਜਾਫੀਆਂ ਵਾਸਤੇ ਤਾੜੀ ਪਿੰਡ ਵਾਲਿਓ ਮਾਰਿਓ ਜ਼ੋਰਦਾਰ।
ਆਓ ਜੱਫਾ, ਆਓ ਜੱਫਾ, 11, ਆਓ ਜੱਫਾ, 11,000, 11,000। ਆਓ ਕਮਾਲ ਕਰ ਗਿਆ ਮੁੰਡਾ, ਬੱਲੇ ਬੱਲੇ ਕਰਾ।
ਨਗਰ ਪੰਚਾਇਤ ਦਾ, NRI ਭਰਾਵਾਂ ਦਾ, ਦਲਜੀਤ ਰਾਜੂ ਜੀ ਦਾ, ਜਿਨ੍ਹਾਂ ਦੀ ਬਦੌਲਤ ਸਾਰੀ ਟੀਮ ਅੱਜ ਇੱਥੇ ਇਕੱਠੀ ਹੋਈ ਆ। ਹੁਣ ਅਸੀਂ ਬੈਸਟ ਰੇਡਰ ਤੇ ਬੈਸਟ ਜਾਫੀ ਦਾ ਵੀ ਮਾਣ ਸਨਮਾਨ ਕੀਤਾ ਜਾਣਾ। ਡਾਕਟਰ ਰਾਜਕੁਮਾਰ ਚੱਬੇਵਾਲ ਜੀ, ਹਰਜੀ ਮਾਨ ਜੀ।